ਸੋ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਨਵੀਂ ਵੀਡੀਓ ਦੇ ਵਿੱਚ। ਆਏ ਭਾਈ ਸਾਹਿਬ Bhai Jujhar Singh ji Hazoori Ragi ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਬੇਨਤੀ ਹੈ ਕਿ ਇਸ ਚੈਨਲ ਤੇ ਜੇ ਨਵੇਂ ਜੇ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਸ਼ੁਰੂ ਕਰਦੇ ਹਾਂ ਜੀ ਇਸ ਵੀਡੀਓ ਨੂੰ। ਨਾਲ ਤਬਲਾ ਪਲੇ ਕਰਕੇ ਇੱਕ ਵਾਰੀ ਦੱਸ ਦਿੰਦੇ ਹਾਂ ਇੱਕ ਬੇਸਿਕ ਆਈਡੀਆ ਕਿਵੇਂ ਹੈ ਤਬਲਾ ਪਲੇ ਨਾਲ ਸ਼ਬਦ ਦੇ ਨਾਲ ਪਲੇ ਹੋਣਾ, ਤੇ ਨਾਲ ਹੀ ਉਸ ਤੋਂ ਬਾਅਦ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗੇ ਹਾਂ। ਸੋ ਧਿਆਨ ਨਾਲ ਦੇਖਿਓ, ਤਬਲਾ ਪਲੇ ਕਰ ਲੈਂਦੇ ਹਾਂ, ਵੇਖਿਓ। ਧੁਰ ਕੀ ਬਾਣੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਬੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇੱਕ ਬੇਸਿਕ ਆਈਡੀਆ ਤੁਹਾਨੂੰ ਦੱਸਤਾ ਦੱਸਤਾ ਵਾ ਕਿ ਤਬਲਾ ਜਿਹੜਾ ਉਹ ਕਿਵੇਂ ਨਾਲ ਪਲੇ ਹੋਣਾ ਵਾ, ਤੇ ਇਹ ਸੀ ਤਬਲੇ ਦੇ ਨਾਲ। ਤੇ ਹੁਣ ਆਪਾਂ ਬਿਨਾਂ ਤਬਲੇ ਤੋਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗੇ, ਸੋ ਧਿਆਨ ਨਾਲ ਦੇਖਿਓ। ਪਹਿਲੇ ਗਾਣੇ ਤੋਂ ਪੜ੍ਹਨ ਲੱਗੇ ਹਾਂ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਫਿਰ ਵਾਰੀ ਇੱਕ ਵਾਰੀ ਵੇਖੋ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਗਲੀ ਸਗਲੀ ਚਿੰਤ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸ ਤਿਨ ਸਗਲੀ ਚਿੰਤ ਮਿਟਾਈ। ਜਿੰਨਾ ਆਪਾਂ ਸਲੋ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਕੋਲ ਵੀ ਗਲਤੀਆਂ ਹੋ ਜਾਂਦੀਆਂ ਅਸਲ 'ਚ, ਤੇ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ, ਪਰ ਫਿਰ ਵੀ ਤੁਹਾਡੇ ਨਾਲ ਸਾਂਝੀ ਕਰਨੀ ਵੀਡੀਓ, ਧਿਆਨ ਨਾਲ ਦੇਖਿਓ ਥੋੜ੍ਹਾ। ਫਿਰ ਇੱਕ ਵਾਰੀ ਦੱਸਣਾ। ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ।
ਧੁਰ ਕੀ ਅੱਗੇ ਸੇਮ ਉਦਾਂ ਜਿੱਦਾਂ ਪਹਿਲੇ ਦੱਸਿਆ। ਹੁਣ ਅੱਗੇ ਦੱਸਨੇ ਆ ਜਿਹੜੀ ਪਹਿਲਾ ਅੰਤਰਾ ਜਿਹੜਾ ਪੜ੍ਹਨਾ ਉਹ ਇਹ ਸੀ ਅਸਥਾਈ। ਹੁਣ ਅੰਤਰਾ ਪੜ੍ਹਨ ਲੱਗੇ, ਉਹ ਵੀ ਇੰਨਾ ਸੁਰਾਂ ਤੋਂ ਹੀ ਆ। ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਦੁੱਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਥੋੜਾ ਸਲੋ ਦੱਸਣਾ ਵੇਖਿਓ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੋ ਇਹ ਸੀ ਇੱਕ ਪਿਆਰਾ ਜਿਹਾ ਸ਼ਬਦ ਭਾਈ ਸਾਹਿਬ Bhai Jujhar Singh ji Hazoori Ragi ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ। ਹੋਰ ਵੀ ਜੇ ਤੁਹਾਡੇ ਫੇਵਰੇਟ ਸ਼ਬਦ ਨੇ ਜਿਹੜੇ ਤੁਸੀਂ ਸਿੱਖਣਾ ਚਾਹੁੰਦੇ ਹਨ, ਕਮੈਂਟ ਕਰਕੇ ਦੱਸ ਦਿਓ। ਉਸੇ ਬੇਸ ਤੇ ਆਪਾਂ ਉਸੇ ਰਿਗਾਰਡਿੰਗ ਆਪਾਂ ਉਹ ਵੀ ਸ਼ਬਦ ਲੈ ਕੇ ਆਵਾਂਗੇ। ਜਿਨ੍ਹਾਂ ਵੀਰਾਂ ਭਰਾਵਾਂ ਨੇ ਸਾਨੂੰ ਕਮੈਂਟ ਕੀਤੇ ਵੀ ਆਹ ਵੀ ਸ਼ਬਦ ਦੱਸੋ, ਉਹਨਾਂ ਦੇ ਵੀ ਆਪਾਂ ਜਲਦੀ ਤੋਂ ਜਲਦੀ ਵੀਡੀਓ ਰਿਕਾਰਡ ਕਰਕੇ ਅਪਲੋਡ ਕਰਾਂਗੇ। ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਨਵੀਂ ਵੀਡੀਓ ਵਿੱਚ। ਜੁੜੇ ਰਹਿਣਾ ਇਸ ਚੈਨਲ ਦੇ ਨਾਲ, ਸੱਚੇ ਮਾਰਗ ਦੇ ਨਾਲ।